ਬਠਿੰਡੇ ਦੀ ਸੀਟ ਦੇ ਉੱਤੇ ਸਾਰਿਆਂ ਦੀਆਂ ਨਜ਼ਰਾਂ ਨੇ ਤੇ ਕੱਲ ਪੂਰੇ ਪੰਜਾਬ ਦੇ ਵਿੱਚ VOTING ਹੋਈ ਹੈ ਤੇ ਉੱਥੇ ਹੀ 4 ਜੂਨ ਨੂੰ ਦੇਖਣਯੋਗ ਇਹ ਹੋਵੇਗਾ ਕਿ ਬਾਜੀ ਕੌਣ ਮਾਰੇਗਾ। ਪਰੰਤੂ ਇਸ ਤੋਂ ਪਹਿਲਾਂ ਹੀ ਸਿਆਸਤ ਅਖਾੜੇ ਪੂਰਨ ਤੌਰ ਤੇ ਭਖਦੇ ਹੋਏ ਨਜ਼ਰ ਆਏ ਸੀ ਤੇ ਉੱਥੇ ਹੀ ਦੱਸ ਦਈਏ ਕਿ ਬਠਿੰਡਾ ਦੀ ਸੀਟ ਦੇ ਉੱਤੇ ਪੇਚ ਫਸਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਤੇ ਦੂਜੇ ਪਾਸੇ ਜਿਹੜੇ ਕਿ ਅਕਾਲੀ ਦਲ ਦੇ ਵੱਲੋਂ ਬੀਬੀ ਹਰਸਿਮਰਤ ਕੌਰ ਬਾਦਲ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਜਿਹੜੇ ਕਿ ਲੱਖਾ ਸਿਧਾਣਾ ਤੇ ਬੀਜੇਪੀ ਦੇ ਵੱਲੋਂ ਪਰਮਪਾਲ ਕੌਰ ਸਿੱਧੂ ਤੇ ਚਾਰਾਂ ਦੀ ਜਿਹੜੀ ਕਿ ਗਰਾਰੀ ਫਸਦੀ ਹੋਈ ਨਜ਼ਰ ਆ ਰਹੀ ਹੈ। ਤੇ 4 ਜੂਨ ਨੂੰ ਦੇਖਣਯੋਗ ਇਹ ਹੋਵੇਗਾ ਕਿ ਕੌਣ ਐਮਪੀ ਬਣਦਾ ਹੈ, ਕੌਣ ਜਿਹੜਾ ਕਿ ਇਸ ਵਾਰ ਬਾਜੀ ਮਾਰ ਕੇ ਜਾਂਦਾ ਹੈ। ਤੇ ਜਿਸ ਨੂੰ ਲੈ ਕੇ ਪਹਿਲਾਂ ਹੀ ਪੂਰਨ ਤੌਰ ਤੇ ਸਿਆਸਤ ਜਿਹੜੀ ਕਿ ਭਖੀ ਹੋਈ ਨਜ਼ਰ ਆਈ ਤੇ ਹੁਣ ਦੱਸ ਦਈਏ ਕਿ ਉੱਥੇ ਹੀ ਗੁਰਮੀਤ ਖੁੱਡੀਆਂ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਵੋਟਰਾਂ ਦਾ ਧੰਨਵਾਦ ਕੀਤਾ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਬਹੁਤ ਸ਼ਾਂਤੀ ਦੇ ਨਾਲ ਜਿਹੜੇ ਆ ਕਿ ਵੋਟਾਂ ਪਈਆਂ ਤੇ ਨਾ ਹੀ ਕੋਈ ਅਜਿਹਾ ਜਿਹੜਾ ਲੜਾਈ ਝਗੜਾ ਦੇਖਣ ਨੂੰ ਮਿਲਿਆ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਸਾਰਿਆਂ ਦਾ ਧੰਨਵਾਦ ਕੀਤਾ। ਹੋਰ ਕੀ ਕਹਿਣਾ ਹੈ ਗੁਰਮੀਤ ਸਿੰਘ ਖੁੱਡੀਆਂ ਦਾ, ਸੁਣਦੇ ਹਾਂ।
ਮੈਂ ਗੁਰਮੀਤ ਸਿੰਘ ਖੁੱਡੀਆਂ, ਲੋਕ ਸਭਾ ਹਲਕਾ ਬਠਿੰਡਾ ਤੋਂ ਆਮ ਆਦਮੀ ਪਾਰਟੀ ਦਾ ਉਮੀਦਵਾਰ, ਸਾਰੇ ਹੀ ਸਮੁੱਚੇ ਵੋਟਰਾਂ ਦਾ, ਜਿਹੜੇ ਹਲਕੇ ਦੇ ਨਾਲ ਸੰਬੰਧਿਤ, ਨਾਲ ਹਲਕਾ ਵਾਸੀਆਂ ਦਾ, ਜਿਨ੍ਹਾਂ ਨੇ ਵੋਟਾਂ ਵਿੱਚ ਹਿੱਸਾ ਵੀ ਲਿਆ ਔਰ ਸ਼ਾਂਤੀ ਵੀ ਬਣਾਈ ਰੱਖੀ। ਅਸੀਂ ਸਾਰੇ ਚਾਹੇ ਕਿਸੇ ਵੀ ਰਾਜਨੀਤਿਕ ਪਾਰਟੀ ਨਾਲ ਸੰਬੰਧਿਤ ਹੋਈਏ, ਪੰਜਾਬ ਦੀ ਤਰੱਕੀ ਤੇ ਪੰਜਾਬ ਦੀ ਸ਼ਾਂਤੀ ਲਈ ਸਾਰਿਆਂ ਨੂੰ ਹਿੱਸਾ ਪਾਉਣਾ ਚਾਹੀਦਾ। ਮੇਰੇ ਪਾਰਟੀ ਦੇ ਸੀਨੀਅਰ ਲੀਡਰ, ਵਰਕਰ ਸਾਹਿਬਾਨ, ਵਲੰਟੀਅਰ, ਜਿਨ੍ਹਾਂ ਨੇ ਦਿਨ ਰਾਤ ਕਰਕੇ ਇਲੈਕਸ਼ਨ ਵਿੱਚ ਕੰਮ ਕੀਤਾ, ਅੱਜ ਜਿਹੜੀ ਇਸ VOTING ਦੇ ਵਿੱਚ ਵੱਧ ਤੋਂ ਵੱਧ ਹਿੱਸਾ ਵੀ ਲਿਆ, ਲੋਕਾਂ ਨੂੰ ਵੀ ਪ੍ਰੇਰਿਆ, ਨਾਲ VOTING ਵੀ ਕਰਵਾਈ। ਇਸ ਤੋਂ ਇਲਾਵਾ ਜਿਹੜੇ ਸਟਾਫ ਵਾਲੇ ਸੱਜਣ, ਜਿਨ੍ਹਾਂ ਨੇ ਵੀ ਚਾਹੇ ਉਹ ਕਿਸੇ ਵੀ ਮਹਿਕਮੇ ਨਾਲ ਮੁਲਾਜ਼ਮਤ ਸਨ, ਉਹਨਾਂ ਸਾਰਿਆਂ ਨੇ ਬਹੁਤ ਵੱਧ ਕੇ ਇਸ ਨੂੰ ਸ਼ਾਂਤੀ ਨੂੰ ਵੀ ਬਣਾਇਆ ਤੇ ਔਰ VOTING ਵੀ ਕਰਾਈ। ਮੈਂ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਅਸੀਂ ਸਾਰੇ ਰਲ ਮਿਲ ਕੇ ਪੰਜਾਬ ਦੀ ਤਰੱਕੀ ਲਈ ਕੰਮ ਕਰੀਏ, ਅਸੀਂ ਜਿਹੜੀ ਡੈਮੋਕ੍ਰੇਸੀ ਹੈ ਇਹਨੂੰ ਬਚਾ ਕੇ ਰੱਖੀਏ।